ਲੋੜ ਤੇਰੀ ਪੈ ਗਈ ਡਰਾਈਵਰਾ ਵੇ ਮੈਨੂੰ, ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ। ਲੋੜ ਤੇਰੀ ਪੈ ਗਈ ਡਰਾਈਵਰਾ ਵੇ ਮੈਨੂੰ, ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ। ਫੀਸ ਕਿੰਨੀ ਚਾਹੀਦੀ ਏ ਛੇਤੀ ਸਮਝਾ, ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਪਹਿਲਾ ਗੇਅਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਵੀਂ, ਲਾਵੀਂ ਨਾ ਨੀ ਜ਼ੋਰ। ਪਹਿਲਾ ਗੇਅਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਵੀਂ, ਲਾਵੀਂ ਨਾ ਨੀ ਜ਼ੋਰ। ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
14ਵੀਂ ਜਮਾਤ ਵਿੱਚ ਹੋਵੇ ਮੁਟਿਆਰ ਵੇ, ਹਜੇ ਤੱਕ ਉਹ ਵੀ ਨਾ ਚਲਾਉਣੀ ਆਉਂਦੀ ਕਾਰ ਵੇ। 14ਵੀਂ ਜਮਾਤ ਵਿੱਚ ਹੋਵੇ ਮੁਟਿਆਰ ਵੇ, ਹਜੇ ਤੱਕ ਉਹ ਵੀ ਨਾ ਚਲਾਉਣੀ ਆਉਂਦੀ ਕਾਰ ਵੇ। ਰਹੀ ਇਸ ਗੱਲ ਦੀ ਨਮੋਸ਼ੀ ਮੈਨੂੰ ਆ, ਰਹੀ ਇਸ ਗੱਲ ਦੀ ਨਮੋਸ਼ੀ ਮੈਨੂੰ ਆ। ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਦੇਖ ਕੇ ਟ੍ਰੈਫਿਕ ਨੂੰ ਜਾਈਦਾ ਨੀ ਡੋਲ ਨੀ, ਰੱਖੀਏ ਸਟੀਅਰਿੰਗ ਤੇ ਫੁੱਲ ਕੰਟਰੋਲ ਨੀ। ਦੇਖ ਕੇ ਟ੍ਰੈਫਿਕ ਨੂੰ ਜਾਈਦਾ ਨੀ ਡੋਲ ਨੀ, ਰੱਖੀਏ ਸਟੀਅਰਿੰਗ ਤੇ ਫੁੱਲ ਕੰਟਰੋਲ ਨੀ। ਰੋਂਗ ਸਾਈਡ ਕਦੇ ਕਰੀਏ ਨਾ ਓਵਰਟੇਕ, ਰੋਂਗ ਸਾਈਡ ਕਦੇ ਕਰੀਏ ਨਾ ਓਵਰਟੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
ਸਾਡੇ ਵੀ ਮੁਹੱਲੇ ਕੀ ਵਿਆਹੀਆਂ ਕੀ ਕੁਮਾਰੀਆਂ, ਕਾਰਾਂ ਮੋਟਰਾਂ ਚਲਾਈ ਫਿਰਦੀਆਂ ਸਾਰੀਆਂ। ਸਾਡੇ ਵੀ ਮੁਹੱਲੇ ਕੀ ਵਿਆਹੀਆਂ ਕੀ ਕੁਮਾਰੀਆਂ, ਕਾਰਾਂ ਮੋਟਰਾਂ ਚਲਾਈ ਫਿਰਦੀਆਂ ਸਾਰੀਆਂ। ਸਾਗਰ ਦੀ ਵਹੁਟੀ ਲੈਂਦੀ ਇੰਡਿਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡਿਕਾ ਚਲਾ। ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਰੋਂਗ ਸਾਈਡ ਨਿਕਲ ਕੇ ਆ ਗਈ ਅੱਗੋਂ ਕਾਰ ਨੀ, ਪੈਰ ਉੱਤੇ ਖਿੱਚ ਕੇ ਬਰੇਕਾਂ ਛੇਤੀ ਮਾਰ ਨੀ। ਰੋਂਗ ਸਾਈਡ ਨਿਕਲ ਕੇ ਆ ਗਈ ਅੱਗੋਂ ਕਾਰ ਨੀ, ਪੈਰ ਉੱਤੇ ਖਿੱਚ ਕੇ ਬਰੇਕਾਂ ਛੇਤੀ ਮਾਰਨੀ। ਨਿਕਲ ਜੇ ਭਾਵੇਂ ਚਾਰੇ ਟਾਇਰਾਂ ਵਿੱਚੋਂ ਸੇਕ, ਨਿਕਲ ਜੇ ਭਾਵੇਂ ਚਾਰੇ ਟਾਇਰਾਂ ਵਿੱਚੋਂ ਸੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।